Tiwana Radio ਦੇ ਸਤਿਕਾਰਤ ਸਰੋਤਿਓ, ਇਤਿਹਾਸ ਦੇ ਪੰਨਿਆਂ ਦੀ ਲੜੀ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੁਨੀਆ ਦੀ ਅੱਧੀ ਬਾਦਸ਼ਾਹੀ ਕਹਿ ਲਈਏ, ਰੋਮਨ ਸਾਮਰਾਜ ਦਾ ਜ਼ਿਕਰ ਕਰਾਂਗੇ। ਰੋਮਨ ਸਾਮਰਾਜ ਦੇ ਬਾਦਸ਼ਾਹ, ਜ਼ੁਲਮਾਂ ਦੀ ਹੱਦ ਪੂਰੀ ਕਰਨ ਵਾਲੇ ਬਾਦਸ਼ਾਹ ਨੀਰੂ ਦਾ ਜ਼ਿਕਰ ਕਰਾਂਗੇ ਕਿ ਉਹ ਜਦੋਂ ਆਪਣੇ ਭਰਾ ਦਾ ਕਤਲ ਕਰ ਦਿੰਦਾ ਹੈ, ਆਪਣੀ ਮਾਂ ਐਗਰੀਪਿਨਾ ਦਾ ਕਤਲ ਕਰ ਦਿੰਦਾ, ਜਿਸ ਨੇ ਉਸ ਨੂੰ ਬਾਦਸ਼ਾਹ ਬਣਾਉਣ ਵਾਸਤੇ ਬਹੁਤ ਕੁਝ ਕੀਤਾ, ਤੇ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਉਸ ਦੀਆਂ ਬਰਕਰਾਰ ਰਹਿੰਦੀਆਂ ਨੇ। ਇਹ ਵਾਕਿਆਤ 62 ਤੋਂ 64 ਈਸਵੀ ਦਾ, 2 ਸਾਲ ਦਾ। ਅੱਜ ਈਸਵੀ ਸੰਨ ਚੱਲ ਰਿਹਾ 2024, ਇਹਦੇ ਚੋਂ 62 ਮਾਈਨਸ ਕਰ ਲਓ, ਸੌਰੀ, 2024 ਚੋਂ, ਤੇ ਇਹ 1950 ਸਾਲ ਪੁਰਾਣਾ ਇਤਿਹਾਸ ਦੇ ਪੰਨੇ ਨੇ। ਰੋਮ ਦਾ ਇਹ ਬਾਦਸ਼ਾਹ ਨੀਰੂ ਜਦੋਂ ਆਪਣੀ ਮਾਂ ਦਾ ਕਤਲ ਕਰਵਾ ਦਿੰਦਾ ਤੇ ਫਿਰ ਉਸ ਪਰਿਸਥਿਤੀਆਂ ਦੇ ਵਿੱਚੋਂ ਕੋਈ ਦਿਸ਼ਾ ਇਸ ਨੂੰ ਨਹੀਂ ਸੁਧਾਰਦੀ, ਉਸ ਦੇ ਲਈ ਇਹ ਕੋਈ ਮਾਫੀਯੋਗ ਕਾਰਾ ਸੀ ਜਾਂ ਨਹੀਂ। ਇਹ ਕਤਲ ਕੋਈ ਸਵੈ ਰੱਖਿਆ ਦੇ ਇਰਾਦੇ ਨਾਲ ਨਹੀਂ ਸੀ ਕੀਤਾ ਗਿਆ, ਕਿਉਂਕਿ ਉਸ ਦੀ ਮਾਂ ਐਗਰੀਪਿਨਾ ਨਾ ਤਾਂ ਉਸ ਨੂੰ ਕੋਈ ਨੁਕਸਾਨ ਪਹੁੰਚਾ ਸਕਦੀ ਸੀ ਤੇ ਨਾ ਹੀ ਉਸ ਦਾ ਕੋਈ ਇਰਾਦਾ ਸੀ। ਇਹ ਕਤਲ ਚਾਣਚੱਕ ਗੁੱਸਾ ਲਿਆਉਣ ਵਾਲਾ ਤੇ ਕਿਸੇ ਵੀ ਹਿੰਸਕ ਘਟਨਾਵਾਂ ਦੇ ਨਤੀਜਾ ਤਾਂ ਨਹੀਂ ਸੀ। ਪਰ ਨੀਰੂ ਭਵਿੱਖ ਦੀਆਂ ਹਾਲਾਤਾਂ ਨੂੰ ਵੇਖਦਾ ਆਪਣੇ ਰਾਹ ਦੇ ਵਿੱਚੋਂ ਹਰ ਰੋੜੇ ਨੂੰ ਸਾਫ਼ ਕਰਦਾ ਗਿਆ। ਉਹ ਵੱਡੇ ਤੋਂ ਵੱਡੇ ਜ਼ੁਰਮ ਕਰਨ ਵੱਲ ਨੂੰ ਵੱਧਦਾ ਗਿਆ। ਵੱਡੇ ਤੋਂ ਵੱਡਾ ਜ਼ੁਰਮ ਕਰਨ ਤੋਂ ਬਾਅਦ ਕੁਝ ਚਿਰ ਤਾਂ ਨੀਰੂ ਦਾ ਮਨ ਡਰਿਆ ਤੇ ਸਹਿਮਿਆ। ਉਹ ਰੋਮ ਪਰਤਣ ਦੀ ਹਿੰਮਤ ਨਾ ਕਰ ਸਕਿਆ ਆਪਣੀ ਮਾਂ ਦੇ ਕਤਲ ਤੋਂ ਬਾਅਦ। ਰੋਮ ਜਾਣ ਤੇ ਉਸ ਨੂੰ ਮਾਂ ਦਾ ਕਤਲ ਹੋਣ ਦਾ ਸ਼ਾਇਦ ਮਿਹਣਾ ਵੀ ਲੋਕਾਂ ਤੋਂ ਝੱਲਣਾ ਪੈਂਦਾ, ਇਸ ਕਰਕੇ ਉਹ ਰੋਮ ਤੋਂ ਦੂਰ ਰਿਹਾ। ਤੇ ਨੀਰੂ ਨੂੰ ਲੋਕ ਰੋਹ ਦੇ ਵਿੱਚ ਕੀ ਸਿੱਟੇ ਭੁਗਤਣੇ ਪੈਣ, ਇਸ ਕਰਕੇ ਉਹ ਰੋਮ ਜਾਣ ਤੋਂ ਟਾਲਾ ਵੱਟਦਾ ਰਿਹਾ। ਉਸ ਬਿਆਏ ਤੋਂ ਆ ਕੇ ਸਮੁੰਦਰੀ ਤੱਟ ਦੇ ਸ਼ਹਿਰ ਨੇਪੋਲਸ ਦੇ ਵਿੱਚ ਠਹਿਰ ਗਿਆ। ਇੱਥੇ ਉਸਨੇ ਰੋਮਨ ਸਮਰਾਟ ਦੇ ਮੁੱਖ ਸੈਨੇਟਰਾਂ ਨੂੰ ਸੰਦੇਸ਼ ਭੇਜਿਆ, ਜਿਸ ਦੇ ਵਿੱਚ ਉਸਨੇ ਵੱਖ-ਵੱਖ ਤਰਕ ਦੇ ਕੇ ਆਪਣੀ ਮਾਂ ਐਗਰੀਪਿਨਾ ਦੇ ਕਤਲ ਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਬਹਾਨਾ ਬਣਾਇਆ ਕਿ ਉਸ ਦੀ ਮਾਂ ਐਗਰੀਪਿਨਾ ਰਾਜਧਰੋਹ ਦੀਆਂ ਕੋਸ਼ਿਸ਼ਾਂ ਕਰ ਰਹੀ ਸੀ, ਜਿਸ ਦੀ ਸਾਰੀ ਸੂਹ ਉਸ ਨੂੰ ਲੱਗੀ ਹੈ। ਰੋਮ ਦੇ ਸਾਰੇ ਸੰਸਦ ਮੈਂਬਰ ਕਹਿ ਲਈਏ ਜਾਂ ਸੈਨੇਟਰ ਕਹਿ ਲਈਏ, ਨੀਰੂ ਨੂੰ ਨਫ਼ਰਤ ਕਰਦੇ ਸਨ ਤੇ ਉਸ ਦੇ ਗੁਨਾਹ ਨੂੰ ਮਾੜਾ ਸਮਝਦੇ ਸਨ, ਕਿਉਂਕਿ ਉਸ ਦੀ ਮਾਂ ਵੀ ਰਾਜ ਘਰਾਣੇ ਚੋਂ ਸੀ। ਇਸ ਕਰਕੇ ਫੌਜ ਵੀ ਰਾਜ ਘਰਾਣੇ ਦੀ ਇੱਕ ਮੈਂਬਰ ਦਾ ਇਸ ਤਰ੍ਹਾਂ ਕਤਲ ਆਪਣੇ ਪੁੱਤਰ ਦੁਆਰਾ ਉਹ ਬਰਦਾਸ਼ਤ ਨਹੀਂ ਸਨ ਕਰਦੇ। ਪਰ ਉਹ ਫਿਰ ਵੀ ਨੀਰੂ ਤੋਂ ਡਰਦੇ ਸਨ। ਜਿਹੜੀ ਦਹਿਸ਼ਤ ਨੀਰੂ ਨੇ ਆਪਣੀ ਫੌਜ ਦੇ ਅਫਸਰਾਂ ਤੇ ਪਾ ਰੱਖੀ ਸੀ, ਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜ਼ੁਲਮੀ ਨੀਰੋ ਆਪਣੀ ਇੱਛਾ ਪੂਰਤੀ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ, ਕਿਉਂਕਿ ਕੁਝ ਤਾਂ ਬਚਪਨ ਤੋਂ ਹੀ ਜਿਵੇਂ ਕਹਾਣੀਆਂ ਸੀ ਕਿ ਦੋ ਸੱਪ ਉਸ ਦੀ ਰਾਖੀ ਕਰਦੇ ਨੇ, ਸ਼ਾਇਦ ਉਸ ਕੋਲ ਕੋਈ ਦੈਵੀ ਸ਼ਕਤੀ ਹੈ। ਇਸ ਕਾਰਨ ਵੀ ਆਮ ਲੋਕ ਤਾਂ ਉਸ ਦੇ ਬਾਰੇ ਕੁਝ ਗਲਤ ਸੋਚਣ ਤੋਂ ਵੀ ਡਰਦੇ ਸਨ। ਰੋਮ ਦੇ ਰਹਿਣ ਵਾਲੇ ਲੋਕ, ਨੀਰੂ ਦੇ ਵਫਾਦਾਰ ਅਫਸਰਾਂ ਨੇ, ਉਸ ਦੇ ਕੁਝ ਚਹੇਤੇ ਬੰਦਿਆਂ ਨੇ ਉਸ ਨੂੰ ਸੁਨੇਹਾ ਭੇਜਿਆ ਕਿ ਰੋਮ ਦੇ ਲੋਕਾਂ ਨੇ ਨੀਰੂ ਦੀਆਂ ਗੱਲਾਂ ਤੇ ਯਕੀਨ ਕਰ ਲਿਆ, ਹੁਣ ਉਸ ਦੀ ਮਾਂ ਐਗਰੀਪਿਨਾ ਨੂੰ ਕੋਈ ਯਾਦ ਨਹੀਂ ਕਰਦਾ। ਤੇ ਲੋਕਾਂ ਨੇ ਇਹ ਵੀ ਯਕੀਨ ਕਰ ਲਿਆ ਕਿ ਐਗਰੀਪਿਨਾ ਨੂੰ ਖਤਮ ਕਰਕੇ ਬਾਦਸ਼ਾਹ ਨੀਰੂ ਨੇ ਰੋਮਨ ਸਮਾਜ ਨੂੰ ਬਚਾ ਲਿਆ। ਅਜਿਹੇ ਸੁਨੇਹਾ ਨੇ ਬਾਦਸ਼ਾਹ ਨੀਰੂ ਨੂੰ ਕੁਝ ਧਰਵਾਸ ਦਿੱਤਾ ਤੇ ਉਹ ਵਾਪਸ ਰੋਮ ਆ ਗਿਆ। ਰੋਮ ਆ ਕੇ ਉਸਨੇ ਆਪਣੀ ਪਤਨੀ, ਜੋ ਬਾਦਸ਼ਾਹ ਕਲੋਡੀਅਸ ਦੀ ਬੇਟੀ ਸੀ, ਓਕਟਾਵੀਆ ਨੂੰ ਤਲਾਕ ਦੇ ਦਿੱਤਾ ਤੇ ਆਪਣੀ ਨਜਾਇਜ਼ ਫਰੈਂਡ, ਆਪਣੇ ਹੀ ਦੋਸਤ ਓਥੋ ਦੀ ਪਤਨੀ ਪੋਪੋਇਆ ਦੇ ਨਾਲ ਵਿਆਹ ਕਰਾ ਲਿਆ। ਪਰ ਓਕਟਾਵੀਆ ਹਾਲੇ ਵੀ ਰੋਮ ਦੇ ਸ਼ਾਹੀ ਮਹਿਲ ਦੇ ਇੱਕ ਹਿੱਸੇ ਦੇ ਵਿੱਚ ਰਹਿੰਦੀ ਸੀ। ਸ਼ਾਹੀ ਖਾਨਦਾਨ ਦੇ ਵਿੱਚ ਜੰਮੀ ਹੋਣ ਕਰਕੇ ਉਹ ਵਿਲੱਖਣ ਪੋਜੀਸ਼ਨ ਦੀ ਮਾਲਕ ਸੀ। ਵੱਡੀ ਗੱਲ ਕਿ ਤਲਾਕਸ਼ੁਦਾ ਹੋਣ ਕਾਰਨ ਉਸ ਨੂੰ ਹਮਦਰਦੀ ਮਿਲੀ ਸੀ ਤੇ ਲੋਕਾਂ ਦੇ ਵਿੱਚ ਉਹ ਖਿੱਚ ਦਾ ਕੇਂਦਰ ਬਣੀ ਸੀ। ਹਾਲਾਂਕਿ ਉਸ ਦੀ ਮਦਦ ਕਰਨ ਵਾਲੀ ਉਸ ਦੀ ਸੱਸ, ਯਾਨੀ ਕਿ ਨੀਰੂ ਦੀ ਮਾਂ ਐਗਰੀਪੈਨਾ ਵੀ ਕਤਲ ਹੋ ਚੁੱਕੀ ਸੀ, ਪਰ ਫਿਰ ਵੀ ਲੋਕਾਂ ਨੇ ਜਨਤਕ ਥਾਵਾਂ ਤੇ ਬਾਦਸ਼ਾਹ ਕਲੋਡੀਅਸ ਦੀ ਇਸ ਪਤਨੀ ਤੇ ਨੀਰੂ, ਬਾਦਸ਼ਾਹ ਕਲੋਡੀਅਸ ਦੀ ਧੀ ਤੇ ਨੀਰੂ ਦੀ ਪਤਨੀ ਦੇ ਬੁੱਤ ਬਣਾ ਦਿੱਤੇ ਓਕਟਾਵੀਆ ਦੇ, ਉਸ ਦਾ ਸਤਿਕਾਰ ਕਰਨਾ ਸ਼ੁਰੂ ਕਰ ਦਿੱਤਾ। ਲੋਕਾਂ ਨੇ ਨੀਰੂ ਦੇ ਹੁਕਮ ਨਾਲ ਬਣੇ ਪੋਪਾਈਆ ਦੇ ਬੁੱਤ ਢਾਹ ਦਿੱਤੇ, ਕਿਉਂਕਿ ਇਸ ਨੇ ਆਪਣੀ ਪ੍ਰੇਮਿਕਾ ਤੋਂ ਪਤਨੀ ਜੋ ਬਣਾਈ ਸੀ, ਉੱਥੋਂ ਦੀ ਪਤਨੀ ਪੋਪਾਇਆ, ਜਿਹੜੀ ਬੜੀ ਚਲਾਕ ਔਰਤ ਸੀ ਤੇ ਗੈਰ ਸ਼ਾਹੀ ਪਰਿਵਾਰ ਚੋਂ ਸੀ, ਉਸ ਦੇ ਬੁੱਤ ਇਸ ਨੇ ਬਣਾਏ ਸੀ। ਲੋਕਾਂ ਨੇ ਉਹ ਬੁੱਤ ਢਾਹ ਦਿੱਤੇ ਤੇ ਓਕਟਾਵੀਆ ਦੇ ਬੁੱਤ ਬਣਾ ਦਿੱਤੇ। ਲੋਕਾਂ ਦੇ ਅਜਿਹੇ ਵਤੀਰੇ ਤੋਂ ਨੀਰੂ ਹੋਰ ਭੜਕ ਗਿਆ। ਉਸਨੇ ਓਕਟਾਵੀਆ ਦੀ ਇੱਕ ਦਾਸੀ ਨੂੰ ਇੱਕ ਸਾਜ਼ਿਸ਼ ਰਚ ਕੇ ਇਸ ਲਈ ਤਿਆਰ ਕਰ ਲਿਆ ਕਿ ਉਹ ਆਪਣੀ ਮਾਲਕਣ ਓਕਟਾਵੀਆ ਤੇ ਕੋਈ ਜਲਾਲਤ ਭਰਿਆ ਇਲਜ਼ਾਮ ਲਾਵੇ। ਇਸ ਯੋਜਨਾ ਦੇ ਅਧੀਨ ਉਸ ਮਹਿਲ ਦੇ ਵਿੱਚ ਇੱਕ ਹੋਰ ਦਾਸੀ ਤਿਆਰ ਕੀਤੀ ਗਈ, ਇਲਜ਼ਾਮ ਲੱਗਣ ਤੋਂ ਬਾਅਦ ਜੋ ਇਸ ਇਲਜ਼ਾਮ ਦੀ ਪ੍ਰੋੜਤਾ ਕਰੇ, ਕਿਉਂਕਿ ਨੀਰੂ ਹੁਣ ਆਪਣੀ ਪਤਨੀ ਓਕਟਾਵੀਆ ਨੂੰ ਖਤਮ ਕਰਨਾ ਚਾਹੁੰਦਾ ਸੀ, ਕਿਉਂਕਿ ਉਸ ਦੀ ਨਵੀਂ ਪਤਨੀ ਪੋਪਾਇਆ ਵੀ ਆਪਣੀ ਇਸ ਸੌਕਣ ਨੂੰ ਮਾਰਨਾ ਚਾਹੁੰਦੀ ਸੀ, ਕਿਉਂਕਿ ਉਹ ਸ਼ਾਹੀ ਖਾਨਦਾਨ ਚੋਂ ਸੀ ਓਕਟਾਵੀਆ। ਸੋ ਪੋਪਾਇਆ ਨੇ ਇਸ ਸਕੀਮ ਦੇ ਵਿੱਚ ਨੀਰੂ ਨੂੰ ਸ਼ਾਮਲ ਕੀਤਾ ਤੇ ਜਿਸ ਦੌਰਾਨ ਓਕਟਾਵੀਆ ਨੂੰ ਸਮੁੰਦਰ ਤੱਟ ਦੇ ਜਿਸ ਬੰਗਲੇ ਦੇ ਵਿੱਚ ਰੱਖਿਆ ਹੋਇਆ ਸੀ, ਉਹ ਸਥਾਨ ਐਨੀਸੈਟਸ ਦੇ ਸਮੁੰਦਰੀ ਸਟੇਸ਼ਨ ਦੇ ਗੁਆਂਢ ਦੇ ਵਿੱਚ ਸੀ। ਪੋਪਾਇਆ ਦਾ ਗੁੱਸਾ ਓਕਟਾਵੀਆ ਨੂੰ ਰੋਮ ਚੋਂ ਵੀ ਕੱਢ ਕੇ ਸ਼ਾਂਤ ਨਾ ਹੋਇਆ ਤੇ ਕੁਝ ਚਿਰ ਬਾਅਦ ਉਸਨੇ ਓਕਟਾਵੀਆ ਤੇ ਇੱਕ ਨਵਾਂ ਇਲਜ਼ਾਮ ਲਾ ਦਿੱਤਾ ਕਿ ਉਹ ਬਾਦਸ਼ਾਹ ਨੀਰੂ ਦੇ ਖਿਲਾਫ ਸਾਜ਼ਿਸ਼ ਰਚ ਰਹੀ ਹੈ। ਤੇ ਐਨੀਸੈਟਸ ਨੀਰੂ ਦਾ ਖਾਸ ਬੰਦਾ ਸੀ, ਜਿਸ ਨੇ ਨੀਰੋ ਦੀ ਮਾਂ ਐਗਰੀਪਿਨਾ ਦਾ ਕਤਲ ਕੀਤਾ ਸੀ।
ਐਨੀਸੈਟਸ ਦੇ ਗਵਾਹੀ ਦੇਣ ਦੇ ਬਾਵਜੂਦ ਵੀ ਕਿਸੇ ਨੂੰ ਇਹ ਯਕੀਨ ਨਹੀਂ ਸੀ ਆ ਰਿਹਾ ਕਿ ਨੀਰੋ ਦੀ ਪਹਿਲੀ ਪਤਨੀ ਓਕਟਾਵੀਆ ਉਸ ਦੇ ਖਿਲਾਫ ਕੋਈ ਸਾਜ਼ਿਸ਼ ਰਚ ਰਹੀ ਹੈ। ਸਭ ਦੇ ਮਨ 'ਚ ਇਹੀ ਸੀ ਕਿ ਐਨੀਸੈਟਸ ਨੂੰ ਵੀ ਇਸ ਨਵੀਂ ਪਤਨੀ ਪਪਾਇਆ ਨੇ ਭੜਕਾਇਆ। ਲੋਕਾਂ ਨੂੰ ਓਕਟਾਵੀਆ ਦੇ ਖਿਲਾਫ ਕੋਈ ਵੀ ਇਲਜ਼ਾਮ ਹਜਮ ਨਹੀਂ ਸੀ ਹੋ ਰਿਹਾ। ਓਕਟਾਵੀਆ ਨੇ ਸਾਰੀ ਉਮਰ ਦੁੱਖਾਂ 'ਚ ਗੁਜ਼ਾਰੀ। ਬਚਪਨ 'ਚ ਉਹ ਜਦੋਂ 10-12 ਵਰ੍ਹਿਆਂ ਦੀ ਸੀ ਤਾਂ ਉਸਦੀ ਮਾਂ ਮੈਸੋਲੀਨਾ ਦਾ ਜੋ ਰਾਜਕੁਮਾਰ ਮਹਾਰਾਣੀ ਸੀ ਉਸ ਦਾ ਕਤਲ ਹੋ ਜਾਂਦਾ, ਫਿਰ ਉਸਦੇ ਪਿਤਾ ਕਲੋਡੀਅਸ ਦਾ ਕਤਲ ਹੋ ਜਾਂਦਾ ਤੇ ਛੋਟੀ ਉਮਰ ਦੇ ਵਿੱਚ ਹੀ 12-13 ਵਰ੍ਹਿਆਂ ਦੀ ਉਮਰ ਦੇ ਵਿੱਚ ਹੀ ਉਸਦੀ ਸ਼ਾਦੀ ਨੀਰੋ ਨਾਲ ਕਰ ਦਿੱਤੀ ਜਾਂਦੀ ਹੈ, 11 ਵਰ੍ਹਿਆਂ ਦੀ ਉਮਰ 'ਚ। ਤੇ ਉਸਨੇ ਆਪਣੇ ਵਿਆਹੁਤਾ ਜੀਵਨ 'ਚ ਕੋਈ ਵੀ ਸੁੱਖ ਨਾ ਭੋਗਿਆ। ਸ਼ਾਹੀ ਖਾਨਦਾਨ ਦੀ ਸ਼ਹਿਜ਼ਾਦੀ ਹੋਣ ਕਰਕੇ ਵੀ ਉਸਦੀ ਜ਼ਿੰਦਗੀ ਦਾਸੀਆਂ ਤੋਂ ਵੀ ਬਦਤਰ ਸੀ। ਤੇ ਪਹਿਲਾਂ ਪਹਿਲਾਂ ਉਸਦੀ ਸੱਸ ਐਗਰੀਪਿਨਾ ਵੀ ਉਸ ਨਾਲ ਬਦਸਲੂਕੀ ਕਰਦੀ ਸੀ। ਫਿਰ ਉਸ ਨੂੰ ਰੋਮ ਦੇ ਵਿੱਚੋਂ ਕੱਢ ਦੇਣ ਨਾਲ ਪਪਾਇਆ ਨੂੰ ਪੂਰੀ ਆਜ਼ਾਦੀ ਮਿਲਣੀ ਸੀ ਤੇ ਨੀਰੂ ਦੀ ਜ਼ਿੰਦਗੀ ਦੇ ਵਿੱਚ ਉਸ ਦੇ ਆਉਣ ਦੀ ਸੰਭਾਵਨਾ ਖਤਮ ਹੋਣੀ ਸੀ। ਫਿਰ ਆਖਰ ਨੀਰੂ ਦੇ ਭੇਜੇ ਹੋਏ ਜਲਾਦ ਮੌਤ ਦੀ ਸਜ਼ਾ ਦੇਣ ਲਈ ਜਦੋਂ ਓਕਟਾਵੀਆ ਦੇ ਬੰਗਲੇ ਦੇ ਵਿੱਚ ਆਏ ਤਾਂ ਉਹ ਬਹੁਤ ਡਰ ਗਈ। ਉਸਨੇ ਬਹੁਤ ਮਿੰਨਤਾਂ ਕੀਤੀਆਂ ਕਿ ਉਸ ਨੂੰ ਛੱਡ ਦੇਣ, ਉਹ ਕਦੇ ਵੀ ਬਾਦਸ਼ਾਹ ਦੇ ਰਾਹ ਦੇ ਵਿੱਚ ਨਾ ਉਸਨੇ ਰੋੜਾ ਅਟਕਾਇਆ ਤੇ ਨਾ ਅਟਕਾਏਗੀ, ਕਿਸੇ ਦੀ ਜ਼ਿੰਦਗੀ 'ਚ ਕੋਈ ਦਖਲ ਅੰਦਾਜ਼ੀ ਨਹੀਂ ਕਰੇਗੀ। ਜਾਨ ਬਖਸ਼ੀ ਲਈ ਉਸਨੇ ਬੜੀਆਂ ਬੇਨਤੀਆਂ ਕੀਤੀਆਂ ਕਿ ਜਿਸ ਥਾਂ ਵੀ ਨੀਰੋ ਬਾਦਸ਼ਾਹ ਉਸ ਨੂੰ ਰੱਖੇਗਾ ਉਸੇ ਥਾਂ ਤੇ ਰਹੇਗੀ, ਕਦੇ ਵੀ ਉਸ ਨੂੰ ਮੋਹ ਨਹੀਂ ਦਿਖਾਵੇਗੀ। ਪਰ ਉਹਨਾਂ ਜਲਾਦਾਂ ਨੇ ਉਸਦੀ ਇੱਕ ਨਾ ਸੁਣੀ। ਜਲਾਦਾਂ ਨੇ ਤਾਂ ਸਗੋਂ ਨੀਰੂ ਦੀ ਇਸ ਬਦਚਲਣ ਪਤਨੀ ਪਪਾਇਆ ਦੇ ਕਹਿਣ ਤੇ ਉਸ ਦੇ ਜਿਸਮ ਦੇ ਡੱਕਰੇ ਕਰ ਦਿੱਤੇ ਤੇ ਬੜੀ ਭਿਆਨਕ ਮੌਤ ਤੜਫਾ ਤੜਫਾ ਕੇ ਉਸ ਨੂੰ ਦਿੱਤੀ, ਕਿਉਂਕਿ ਪਪਾਇਆ ਨੇ ਹੁਕਮ ਦਿੱਤਾ ਸੀ ਕਿ ਨੀਰੂ ਦੀ ਇਸ ਪਤਨੀ ਤੇ ਸ਼ਾਹੀ ਖਾਨਦਾਨ ਦੀ ਧੀ ਓਕਟਾਵੀਆ ਨੂੰ ਇੱਕ ਵਾਰ ਨਾਲ ਕਤਲ ਨਹੀਂ ਕਰਨਾ, ਬਲਕਿ ਬੋਟੀ ਬੋਟੀ ਕੱਟ ਕੇ ਕੀਮਾ ਕਰਕੇ ਤੜਫਾ ਤੜਫਾ ਕੇ ਮਾਰਨਾ। ਤੇ ਜਿਸ ਤਰ੍ਹਾਂ ਜਿਹੜੇ ਭੇਜੇ ਹੋਏ ਜਲਾਦ ਸੀਗੇ ਉਹ ਇਸੇ ਤਰ੍ਹਾਂ ਕਰ ਰਹੇ ਸਨ। ਉਹਨਾਂ ਓਕਟਾਵੀਆ ਨੂੰ ਖਿੱਚ ਲਿਆ, ਫਿਰ ਠੁੱਡੇ ਮਾਰ-ਮਾਰ ਕੇ ਉਸ ਦੀਆਂ ਹੱਡੀਆਂ ਤੋੜੀਆਂ, ਫਿਰ ਖੰਜਰਾਂ ਨਾਲ ਉਸ ਦੀਆਂ ਨਾੜਾਂ ਚੀਰਨ ਲੱਗੇ। ਖੂਨੋ ਖੂਨ ਹੋਈ ਉਹ ਬੇਸੁਰਤ ਹੋ ਕੇ ਡਿੱਗੀ ਤਾਂ ਉਸ ਨੂੰ ਅਧਮਰੀ ਹਾਲਤ ਵਿੱਚ ਨੇੜੇ ਦੇ ਇੱਕ ਸਟੀਮ ਬਾਥਰੂਮ ਦੇ ਵਿੱਚ ਬੰਦ ਕੀਤਾ ਗਿਆ। ਮਤਲਬ ਤੁਸੀਂ ਵੇਖੋ ਕਿ ਇਸ ਸਮਾਜ ਕੋਲ ਉਸ ਵਕਤ ਵੀ ਸਟੀਮ ਵਾਸ਼ਰੂਮ ਸੀਗੇ ਜਿੱਥੇ ਲੋਕ ਸਟੀਮ ਲੈਂਦੇ ਸੀਗੇ, ਤੇ ਉੱਥੇ ਸਾਹ ਘੁੱਟਣ ਨਾਲ ਫਿਰ ਉਹ ਤੜਫ ਤੜਫ ਕੇ ਮਰੀ। ਤੇ ਇੰਜ ਆਪਣੇ ਭਰਾ ਬਰਾਟੀਨੈਕਸ, ਆਪਣੀ ਮਾਂ ਐਗਰੀਪਿਨਾ ਤੇ ਫਿਰ ਆਪਣੀ ਪਤਨੀ ਓਕਟਾਵੀਆ, ਜਾਣੀ ਰਾਜ ਪਰਿਵਾਰ ਦੇ ਤਿੰਨ ਮੈਂਬਰਾਂ ਦਾ ਕਤਲ ਨੀਰੂ ਨੇ ਸਿੱਧਿਆਂ ਕੀਤਾ। ਇਸ ਤੋਂ ਬਿਨਾਂ ਹੋਰ ਬੇਤਹਾਸ਼ਾ ਲੋਕਾਂ ਦਾ ਕਤਲ ਕੀਤਾ।
ਤੇ ਉਸ ਦੇ ਗੁਨਾਹਾਂ ਦੀ ਲੜੀ ਵੱਧਦੀ ਜਾ ਰਹੀ ਸੀ। ਜਿੰਨੇ ਉਹ ਗੁਨਾਹ ਕਰਦਾ ਤੇ ਓਨਾ ਹੀ ਉਸ ਦੀ ਦਹਿਸ਼ਤ ਰੋਮ ਦੇ ਵਿੱਚ ਫੈਲਦੀ ਜਾਂਦੀ ਤੇ ਉਹ ਸਨਕੀ ਹੁੰਦਾ ਜਾਂਦਾ। ਨੀਰੂ ਦੇ ਮਨ ਦੇ ਵਿੱਚ ਅਪਰਾਧ ਬੋਧ ਭਾਵਨਾ ਆਕਟਾਵੀਆ ਦੇ ਕਤਲ ਤੋਂ ਬਾਅਦ ਜਿਵੇਂ ਖਤਮ ਹੀ ਹੋ ਗਈ ਹੋਵੇ। ਮਾਂ ਦੇ ਕਤਲ ਤੋਂ ਬਾਅਦ ਜਿਸ ਮਾਨਸਿਕ ਪਰੇਸ਼ਾਨੀ ਦੇ ਵਿੱਚ ਉਸ ਦੀ ਨੀਂਦ ਉੱਡੀ ਸੀ, ਉਹ ਸਭ ਕੁਝ ਹੁਣ ਆਮ ਵਾਂਗ ਹੋ ਗਿਆ ਸੀ। ਉਹ ਪੱਥਰ ਦਿਲ ਬਣ ਗਿਆ ਸੀ। ਉਸ ਨੂੰ ਝਗੜਿਆਂ ਤੇ ਮਾਰ ਧਾੜ ਦੇ ਕੇਸ ਸੁਣ ਕੇ ਚੰਗਾ ਲੱਗਦਾ, ਵਹਿੰਦਾ ਹੋਇਆ ਖੂਨ ਉਸ ਨੂੰ ਚੰਗਾ ਲੱਗਦਾ। ਇਸ ਲਈ ਉਹ ਗਲੈਡੀਏਟਰ ਦੀਆਂ ਜਾਂ ਜਾਨਵਰਾਂ ਦੇ ਇੱਕ ਦੂਸਰੇ ਨੂੰ ਮਾਰਨ ਦੀਆਂ ਖੇਡਾਂ ਖਿਡਾਉਂਦਾ ਜਾਂਦਾ। ਤੇ ਇੱਕ ਦਿਨ ਉਸਨੇ ਇਸੇ ਤਰ੍ਹਾਂ ਦੇ ਤੈਸ਼ ਦੇ ਵਿੱਚ ਆ ਕੇ ਆਪਣੀ ਪਤਨੀ ਪਪਾਇਆ ਨੂੰ ਠੁੱਡੇ ਮਾਰ-ਮਾਰ ਕੇ ਜਾਨੋਂ ਮਾਰ ਦਿੱਤਾ। ਇਹ ਹਿੰਸਾ ਉਸਨੇ ਆਪਣੀ ਪਤਨੀ ਪਪਾਇਆ ਨਾਲ ਉਸ ਵਕਤ ਕੀਤੀ ਜਦੋਂ ਉਹ ਬੇਹੱਦ ਬਿਮਾਰ ਸੀ ਤੇ ਕਮਜ਼ੋਰ ਸੀ। ਇੱਥੋਂ ਤੱਕ ਕਿ ਉਸਨੇ ਪਪਾਇਆ ਦੀ ਕੁੱਖੋਂ ਪੈਦਾ ਹੋਏ ਪੁੱਤਰ ਨੂੰ ਵੀ ਮਰਵਾ ਦਿੱਤਾ। ਤੇ ਉਸਨੇ ਸਮੁੰਦਰੀ ਕਿਨਾਰੇ ਮੱਛੀਆਂ ਫੜ ਰਿਹਾ ਸੀ ਜਦੋਂ ਨੀਰੂ ਦੇ ਭੇਜੇ ਗੁਲਾਮਾਂ ਨੇ ਉਸਨੂੰ ਡੋਬ ਕੇ ਮਾਰ ਦਿੱਤਾ। ਉਸ ਨੀਰੂ ਦੇ ਪੁੱਤਰ ਦਾ ਦੋਸ਼ ਇੰਨਾ ਹੀ ਸੀ ਕਿ ਬੱਚਿਆਂ ਨਾਲ ਖੇਡਦਿਆਂ ਖੇਡਦਿਆਂ ਖੇਡ ਖੇਡ ਵਿੱਚ ਉਹ ਇੱਕ ਵਾਰੀ ਬਾਦਸ਼ਾਹ ਬਣ ਗਿਆ ਸੀ। ਤੇ ਨੀਰੂ ਨੇ ਆਪਣੇ ਪੁਰਾਣੇ ਸਾਥੀ ਬਿਊਰਸ ਨੂੰ ਵੀ ਜ਼ਹਿਰ ਦੇ ਕੇ ਮਾਰ ਦਿੱਤਾ, ਜੋ ਉਸ ਦੇ ਰਾਜ ਭਾਗ ਦੀ ਸੈਨਾ ਦਾ ਕਮਾਂਡਰ ਸੀ। ਬਿਊਰਸ ਨੂੰ ਗਲੇ ਦੇ ਦਰਦ ਦੀ ਤਕਲੀਫ ਸੀ। ਹਾਲਾਂਕਿ ਬਿਊਰਸ ਅਤੇ ਵਜ਼ੀਰ ਸੈਨੇਕਾ ਨੇ ਨੀਰੂ ਦੀ ਬਾਦਸ਼ਾਹ ਬਣਨ ਦੇ ਵਿੱਚ ਬਹੁਤ ਮਦਦ ਕੀਤੀ ਸੀ। ਤੇ ਜਦੋਂ ਉਸ ਨੂੰ ਗਲੇ ਦਾ ਦਰਦ ਸੀਗਾ ਬਿਊਰਸ ਨੂੰ, ਤਾਂ ਨੀਰੂ ਨੇ ਕੋਲੋਂ ਹੀ ਇਹ ਆਖ ਕੇ ਇੱਕ ਜ਼ਹਿਰ ਭੇਜਿਆ ਕਿ ਇਹ ਗਲੇ ਨੂੰ ਠੀਕ ਕਰਨ ਦੀ ਦਵਾਈ ਹੈ। ਬਿਊਰਸ ਨੇ ਦਵਾਈ ਦੇ ਭੁਲੇਖੇ ਉਹ ਜ਼ਹਿਰ ਪੀ ਲਿਆ ਤੇ ਉਸ ਦੀ ਮੌਤ ਹੋ ਗਈ। ਇੰਜ ਨੀਰੂ ਨੇ ਆਪਣੇ ਕਿੰਨੇ ਹੀ ਰਿਸ਼ਤੇਦਾਰ ਤੇ ਮੰਤਰੀ ਤੱਕ ਕਤਲ ਕਰ ਦਿੱਤੇ। ਰੋਮ ਦੇ ਵਿੱਚ ਇੱਕ ਗੱਲ ਪ੍ਰਚਲਿਤ ਹੋ ਗਈ ਕਿ ਜਿਹੜਾ ਬੰਦਾ ਵੀ ਨੀਰੂ ਦੇ ਬਹੁਤ ਨੇੜੇ ਦਿਖਾਈ ਦਿੰਦਾ, ਅੱਜ ਜਾਂ ਕੱਲ੍ਹ ਉਸ ਦੀ ਮੌਤ ਆਈ ਸਮਝੋ। ਲੋਕਾਂ ਦੇ ਵਿੱਚ ਇੱਕ ਡਰ ਸੀ, ਪਰ ਫਿਰ ਵੀ ਬਾਦਸ਼ਾਹ ਹੋਣ ਕਰਕੇ ਲੋਕ ਉਸ ਤੋਂ ਦੂਰ ਵੀ ਨਹੀਂ ਸੀ ਹੋ ਸਕਦੇ। ਨੀਰੂ ਨੇ ਆਪਣੇ ਰਾਜਕਾਲ ਦੇ ਦੌਰਾਨ ਜਨਤਕ ਕੰਮਾਂ ਵੱਲ ਕਦੇ ਕੋਈ ਧਿਆਨ ਨਾ ਦਿੱਤਾ। ਸਗੋਂ ਉਹ ਆਪਣੇ ਵਿਸ਼ਾਲ ਰੋਮਨ ਸਾਮਰਾਜ ਦੀ ਅਸੀਮ ਸ਼ਕਤੀ ਤੇ ਵਡਮੁੱਲੇ ਸਰੋਤ ਉਸਨੇ ਕਦੇ ਵੀ ਜਨਤਕ ਬਿਹਤਰੀ ਤੇ ਖੁਸ਼ਹਾਲੀ ਲਈ ਨਹੀਂ ਸੀ ਵਰਤੇ, ਸਗੋਂ ਆਪਣੀ ਐਸ਼ ਪ੍ਰਸਤੀ ਲਈ ਇਹਨਾਂ ਨੂੰ ਵਰਤਦਾ ਰਿਹਾ। ਬਸ ਇੱਕ ਖਾਹਸ਼ ਜੋ ਉਸਦੇ ਜ਼ਿਹਨ ਤੇ ਸਵਾਰ ਹੋ ਜਾਂਦੀ, ਉਹ ਇੱਕ ਗਾਇਕ ਅਤੇ ਰੰਗਮੰਚ ਕਲਾਕਾਰ ਵਜੋਂ ਪ੍ਰਸਿੱਧ ਹੋਣਾ ਚਾਹੁੰਦਾ ਸੀ। ਉਸ ਵਕਤ ਰਾਜ ਦੇ ਆਰੰਭਕ ਵੇਲਿਆਂ ਦੇ ਵਿੱਚ ਰਾਜਿਆਂ ਸ਼ਹਿਜ਼ਾਦਿਆਂ ਲਈ ਇਸ ਤਰ੍ਹਾਂ ਦੇ ਗਾਇਕ ਜਾਂ ਐਕਟਰ ਦੇ ਕੰਮ ਚੰਗੇ ਨਹੀਂ ਸੀ। ਜਵਾਨ ਹੋ ਕੇ ਸਾਰੀਆਂ ਸ਼ਕਤੀਆਂ ਦਾ ਮਾਲਕ ਬਣ ਕੇ ਉਹ ਸੋਚਣ ਲੱਗਾ ਕਿ ਉਹ ਕੁਝ ਵੀ ਕਰ ਸਕਦਾ ਹੈ। ਜੇ ਕੁਦਰਤ ਨੇ ਉਸ ਨੂੰ ਕੋਈ ਹੁਨਰ ਨਹੀਂ ਦਿੱਤਾ ਤਾਂ ਉਹ ਉਸ ਹੁਨਰ ਦੀ ਵੀ ਵਰਤੋਂ ਕਰ ਸਕਦਾ ਹੈ। ਤੇ ਨੇੜੇ ਬੈਠਣ ਵਾਲੇ ਉਸਦੇ ਚਾਪਲੂਸਾਂ ਨੇ ਉਸ ਨੂੰ ਹੋਰ ਉਤਸ਼ਾਹਤ ਕੀਤਾ।
ਉਹਨਾਂ ਨੇ ਕਹਿਣਾ ਸੀ ਕਿ ਨੀਰੂ ਤਾਂ ਗਾਇਕ ਹੀ ਬਹੁਤ ਚੰਗਾ, ਉਹ ਤਾਂ ਐਕਟਰ ਹੀ ਬਹੁਤ ਚੰਗਾ, ਉਹ ਹਰ ਡਰਾਮੇ ਦੇ ਵਿੱਚ, ਹਰ ਉਸ ਦੇ ਵਿੱਚ ਆਪਣੀ ਵਾਹ ਵਾਹ ਖੱਟਣ ਲਈ ਗਾਉਣ ਲੱਗਦਾ ਜਾਂ ਐਕਟਿੰਗ ਕਰਨ ਲੱਗਦਾ। ਤੇ ਇਸੇ ਤਰ੍ਹਾਂ ਉਸਦੇ ਆਲੇ ਦੁਆਲੇ ਚਾਪਲੂਸ ਉਸ ਦੀ ਚਾਪਲੂਸੀ ਕਰਦੇ ਤੇ ਇਨਾਮ ਪਾਉਂਦੇ। ਤੇ ਨੀਰੂ ਆਪਣੀ ਆਵਾਜ਼ ਨੂੰ ਸੁਧਾਰਨ ਦੇ ਲਈ ਲੰਮਾ ਸਮਾਂ ਪਿੱਠ ਭਰਨੇ ਪਿਆ ਰਹਿੰਦਾ। ਉਹ ਛਾਤੀ ਤੇ ਬਹੁਤ ਸਾਰਾ ਭਾਰ ਵੀ ਰੱਖਦਾ ਤੇ ਆਪਣੇ ਛਾਤੀ ਦਾ ਐਕਸਰਸਾਈਜ਼ ਕਰਦਾ, ਗਲਾ ਸਾਫ਼ ਕਰਨ ਲਈ ਕਈ ਪ੍ਰਕਾਰ ਦੀਆਂ ਦਵਾਈਆਂ ਦਾ ਸੇਵਨ ਕਰਦਾ ਤੇ ਕਈ ਸੁਆਦਲੀਆਂ ਚੀਜ਼ਾਂ ਵੀ ਉਹ ਨਾ ਖਾਂਦਾ ਕਿ ਉਸ ਦੇ ਨਾਲ ਸ਼ਾਇਦ ਉਸ ਦੀ ਆਵਾਜ਼ ਨਾ ਖਰਾਬ ਹੋ ਜਾਵੇ। ਯਾਨੀ ਉਸ ਨੂੰ ਜਨੂੰਨ ਵੀ ਇੰਨਾ ਸੀਗਾ ਚੰਗੇ ਗਾਇਕ ਬਣਨ ਦਾ। ਉਹ ਆਪਣੇ ਹੁਨਰ ਦਾ ਪ੍ਰਦਰਸ਼ਨ ਕਰਨ ਲਈ ਕਾਹਲਾ ਪੈ ਜਾਂਦਾ, ਜਲਦੀ ਤੋਂ ਜਲਦੀ ਹਰ ਸਟੇਜ ਤੇ ਮਾਈਕ ਨੂੰ ਚਿੰਬੜਦਾ, ਜਿਵੇਂ ਕਹਿ ਦਈਏ। ਪਹਿਲਾਂ ਉਹ ਮਹਿਲ ਵਿੱਚ ਤੇ ਫਿਰ ਮਹਿਲ ਦੇ ਬਾਗ ਦੇ ਵਿੱਚ ਤੇ ਕੁਝ ਪ੍ਰਾਈਵੇਟ ਮਹਿਫਲਾਂ ਉਸਨੇ ਆਯੋਜਿਤ ਕੀਤੀਆਂ। ਇਹਨਾਂ ਮਹਿਫਲਾਂ ਦੇ ਵਿੱਚ ਉਸਦੇ ਅਮੀਰ ਮਿੱਤਰ ਸ਼ਾਮਲ ਹੋਏ। ਨੀਰੂ ਇਹਨਾਂ ਮਹਿਫਲਾਂ ਦੇ ਵਿੱਚ ਇੱਕ ਗਾਇਕ ਵਜੋਂ ਆਪਣੀ ਪਛਾਣ ਬਣਾਉਣ ਦਾ ਯਤਨ ਕਰਨ ਲੱਗਾ। ਹੌਲੀ-ਹੌਲੀ ਉਹ ਆਪਣੀਆਂ ਮਹਿਫਲਾਂ ਦੇ ਵਿੱਚ ਮਹਿਮਾਨਾਂ ਦੀ ਗਿਣਤੀ ਵਧਾਉਂਦਾ ਗਿਆ। ਫਿਰ ਉਹ ਹੌਲੀ-ਹੌਲੀ ਵੱਡੇ ਇਕੱਠ ਤੇ ਆਪਣੇ ਗੀਤ ਪੇਸ਼ ਕਰਨ ਲੱਗਿਆ। ਪਹਿਲਾਂ ਲੋਕਾਂ ਦੀ ਮਾਨਸਿਕਤਾ ਇਕਾਗਰ ਕਰਨ ਲਈ, ਲੋਕਾਂ ਦਾ ਮੂਡ ਜਾਂਚਣ ਲਈ ਨੀਰੂ ਨੇ ਕੁਝ ਦੂਜੇ ਅਮੀਰ ਵਜ਼ੀਰਾਂ ਦੇ ਪੁੱਤਰਾਂ ਨੂੰ ਸਟੇਜ ਤੇ ਗਾਉਣ ਦਾ ਮੌਕਾ ਦਿੱਤਾ। ਤੇ ਫਿਰ ਕਿਉਂਕਿ ਉਸ ਵਕਤ ਅਮੀਰ ਤੇ ਵਜ਼ੀਰ ਲੋਕਾਂ ਦਾ ਗਾਉਣਾ ਚੰਗਾ ਨਹੀਂ ਸੀ ਸਮਝਿਆ ਜਾਂਦਾ, ਤੇ ਫਿਰ ਉਸਨੇ ਆਪਣੀ ਪੇਸ਼ਕਾਰੀ ਕੀਤੀ ਤੇ ਉਂਝ ਉਹ ਹਰ ਪ੍ਰੋਗਰਾਮ ਦੀ ਸਫਲਤਾ ਤੋਂ ਬੇਹੱਦ ਖੁਸ਼ ਹੁੰਦਾ ਤੇ ਫਿਰ ਰੱਜ ਕੇ ਇਨਾਮ ਦਿੰਦਾ। ਉਸ ਦਾ ਰੰਗਮੰਚ ਕਲਾਕਾਰ ਵਜੋਂ ਸ਼ੋਹਰਤ ਖੱਟਣ ਦਾ ਸ਼ੌਕ ਤਾਂ ਸਾਰੇ ਹੱਦ ਬੰਨੇ ਟੱਪ ਗਿਆ। ਇਸ ਲਈ ਹੁਣ ਉਹ ਆਪਣੇ ਕੁਦਰਤੀ ਮੌਲਿਕ ਅਦਾਕਾਰੀ ਤੋਂ ਅੱਗੇ ਜਾ ਕੇ ਗਲਤ ਮਲਤ ਤਰੀਕੇ ਵੀ ਵਰਤਣ ਲੱਗਾ। ਉਸਨੇ ਰੰਗਮੰਚ ਦੇ ਇੱਕ ਨਾਮਵਰ ਕਲਾਕਾਰ ਨੂੰ ਨਕਲੀ ਪੇਸ਼ਕਾਰੀਆਂ ਲਈ ਰੱਖ ਲਿਆ ਸੀ, ਜੋ ਨੀਰੂ ਦਾ ਭੇਸ ਧਾਰ ਕੇ ਉਸ ਦੀ ਥਾਂ ਪੇਸ਼ਕਾਰੀ ਕਰਦਾ। ਮਤਲਬ ਇੱਕ ਐਕਟਰ ਉਹਨੇ ਰੱਖ ਲਿਆ, ਕਿਉਂਕਿ ਇਸ ਮੁਲਕ ਦੇ ਵਿੱਚ ਡਰਾਮੇ ਬਹੁਤ ਕੀਤੇ ਜਾਂਦੇ ਸੀਗੇ ਤੇ ਉਹ ਮਤਲਬ ਇੱਕ ਉਸਨੇ ਆਰਟਿਸਟ ਇਹੋ ਜਿਹਾ ਰੱਖਿਆ ਜੋ ਉਸ ਦੇ ਨਾਲ ਰਲਦਾ ਮਿਲਦਾ ਸੀ, ਯਾਨੀ ਉਹ ਨੀਰੂ ਦੀ ਤਰ੍ਹਾਂ ਐਕਟਿੰਗ ਕਰਦਾ, ਲੋਕਾਂ ਨੂੰ ਲੱਗਦਾ ਕਿ ਬਾਦਸ਼ਾਹ ਨੀਰੂ ਇਹ ਰੋਲ ਨਿਭਾ ਰਿਹਾ। ਇੱਕ ਵਾਰ ਉਸਨੇ ਰੋਮਨ ਨਾਟਸ਼ਾਲਾ, ਜਿਸ ਨੂੰ ਐਂਪੀ ਥੀਏਟਰ ਕਹਿੰਦੇ ਨੇ, ਵਿੱਚ ਪੇਸ਼ਕਾਰੀ ਦੇ ਦੌਰਾਨ ਆਪਣੇ ਪ੍ਰੋਗਰਾਮ ਤੇ ਤਾੜੀਆਂ ਮਾਰਨ ਲਈ 5000 ਬੰਦਿਆਂ ਦੀ ਸੈਨਿਕ ਟੁਕੜੀ ਦੀ ਡਿਊਟੀ ਲਾਈ ਤੇ ਇਸ ਕੰਮ ਲਈ ਉਹਨਾਂ ਨੂੰ ਸਪੈਸ਼ਲ ਭੱਤਾ ਦਿੱਤਾ। ਯਾਨੀ 5000 ਬੰਦੇ ਲੋਕਾਂ ਦੀ ਭੀੜ ਦੇ ਵਿੱਚ ਉਸਨੇ ਜੋ ਫੌਜੀ ਸੀ ਬਿਠਾਏ, ਸਾਦਾ ਕੱਪੜਿਆਂ 'ਚ ਬਿਠਾਏ ਵੰਡ ਵੰਡ ਕੇ, ਤੇ ਉਹਨਾਂ ਨੂੰ ਕਿਹਾ ਗਿਆ ਕਿ ਕਿਸ ਮੌਕੇ ਕਿੰਨੀਆਂ ਤਾੜੀਆਂ ਮਾਰਨੀਆਂ ਤਾਂ ਜੋ ਲੋਕਾਂ ਨੂੰ ਪਤਾ ਨਾ ਲੱਗੇ। ਇਹਨਾਂ ਬੰਦਿਆਂ ਦੀ ਤਾੜੀਆਂ ਮਾਰਨ ਤੇ ਵਾਹ ਵਾਹ ਕਰਨ ਦੀ ਵੀ ਸਪੈਸ਼ਲ ਟ੍ਰੇਨਿੰਗ ਦਿੱਤੀ ਗਈ 5000 ਬੰਦੇ ਨੂੰ ਮਤਲਬ।
ਤੇ ਨੀਰੂ ਦਾ ਦਾਦ ਦੇਣ ਦਾ ਵੀ ਇੱਕ ਵੱਖਰਾ ਹੁਨਰ ਉਹਨਾਂ ਨੂੰ ਸਮਝਾਇਆ, ਜਿਸ ਲਈ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ। ਭਾੜੇ ਦੇ ਦਰਸ਼ਕਾਂ ਨੂੰ ਦਿਖਾਇਆ ਗਿਆ ਕਿ ਕਿਸ ਆਈਟਮ ਤੇ ਕਿੰਨੀ ਕੁ ਦਾਦ ਦੇਣੀ ਹੈ, ਬਾਦਸ਼ਾਹ ਦੀ ਪੇਸ਼ਕਾਰੀ ਵੇਲੇ ਕਿਹੜੇ-ਕਿਹੜੇ ਤਰੀਕਿਆਂ ਨਾਲ ਦਾਦ ਦੇਣੀ ਹੈ ਤੇ ਕਿੰਨੀ ਵਾਰ ਤਾੜੀਆਂ ਮਾਰਨੀਆਂ ਨੇ ਤੇ ਕਿੰਨੇ ਸਮੇਂ ਤੱਕ ਤਾੜੀਆਂ ਮਾਰਦੇ ਰਹਿਣਾ। ਉਸਨੇ ਇੱਕ ਹੋਰ ਹੁਕਮ ਵੀ ਦਿੱਤਾ ਕਿ ਉਸ ਦੀ ਪੇਸ਼ਕਾਰੀ ਵਾਲੇ ਦਿਨ ਨਾਟਸ਼ਾਲਾ ਨੂੰ ਦਰਸ਼ਕਾਂ ਦੇ ਨਾਲ ਖਚਾਖਚ ਭਰਨ ਦੇ ਲਈ ਨਾਟਸ਼ਾਲਾ ਦੇ ਸਾਰੇ ਗੇਟ ਬੰਦ ਕਰ ਦਿੱਤੇ ਜਾਣ। ਕਿਸੇ ਵੀ ਦਰਸ਼ਕ ਨੂੰ ਥੀਏਟਰ ਚੋਂ ਬਾਹਰ ਨਾ ਜਾਣ ਦਿੱਤਾ ਜਾਵੇ, ਜਾਣੀ ਭੀੜ ਉੱਥੇ ਹੀ ਰਹੇ, ਭਾਵੇਂ ਕਿ ਕਿਸੇ ਦੀ ਕਿੱਡੀ ਵੀ ਮਜਬੂਰੀ ਹੋਵੇ, ਤੇ ਕਿਸੇ ਦੇ ਲਈ ਵਾਪਸ ਜਾਣ ਲਈ ਗੇਟ ਨਾ ਖੁੱਲ੍ਹੇ। ਖਾਸ ਤੌਰ ਤੇ ਜੋ ਬਹੁਤ ਸਾਰੀਆਂ ਪੇਸ਼ਕਾਰੀਆਂ, ਨਾਟਕ ਲੰਬੇ ਹੋ ਜਾਂਦੇ, ਦਰਸ਼ਕ ਜ਼ਿਆਦਾ ਥੱਕ ਜਾਂਦੇ ਜਾਂ ਕੋਈ ਬਿਮਾਰ ਹੋ ਜਾਂਦਾ, ਤਾਂ ਵੀ ਉਸ ਨੂੰ ਬਾਹਰ ਨਿਕਲਣ ਦੀ ਆਗਿਆ ਨਹੀਂ ਸੀ। ਇੱਥੋਂ ਤੱਕ ਕਿ ਜੇ ਕਿਸੇ ਦਰਸ਼ਕ ਨੂੰ ਕੋਈ ਦਰਦ ਹੁੰਦਾ ਜਾਂ ਕਿਸੇ ਦਰਸ਼ਕ ਦੀ ਮੌਤ ਵੀ ਹੋ ਗਈ ਹੁੰਦੀ, ਪੇਸ਼ਕਾਰੀ ਖਤਮ ਹੋਣ ਤੱਕ ਉਸ ਦੀ ਲਾਸ਼ ਨੂੰ ਦਫਨਾਉਣ ਲਈ ਬਾਹਰ ਲਿਜਾਣ ਦੀ ਵੀ ਆਗਿਆ ਨਹੀਂ ਸੀ। ਦਰਸ਼ਕਾਂ ਦੇ ਵਿੱਚ ਬੈਠੀ ਗਰਭਵਤੀ ਔਰਤ ਨੂੰ ਵੀ ਜੇ ਪ੍ਰਸੂਤੀ ਜਨਮ ਪੀੜਾਂ ਸ਼ੁਰੂ ਹੋ ਗਈਆਂ ਬੱਚਾ ਜਨਮ ਦੀਆਂ, ਤਾਂ ਉਹ ਵੀ ਬੱਚਾ ਥੀਏਟਰ 'ਚ ਹੀ ਜੰਮਦੀ ਸੀ। ਉਸ ਨੂੰ ਵੀ ਇਹ ਨਹੀਂ ਸੀ ਕਿ ਉਹ ਬਾਹਰ ਜਾ ਕੇ ਆਪਣਾ ਬੱਚਾ ਜੰਮ ਸਕੇ। ਮਤਲਬ ਇਸ ਤਰ੍ਹਾਂ ਦੇ ਉਸਦੇ ਹੁਕਮ ਸੀ ਕਿ ਮੇਰਾ ਨਾਟਕ ਵੇਖੋ, ਤੁਹਾਡਾ ਭਾਵੇਂ ਨਿਆਣਾ ਢਿੱਡ 'ਚ ਹੀ ਮਰ ਜਾਏ। ਸੋ ਗਾਇਕੀ ਤੇ ਅਦਾਕਾਰੀ ਤੋਂ ਇਲਾਵਾ ਜ਼ਾਲਮ ਬਾਦਸ਼ਾਹ ਨੀਰੂ ਨੂੰ ਲੋਕ ਮਨੋਰੰਜਨ ਦੀਆਂ ਬਹੁਤ ਸਾਰੀਆਂ ਹੋਰ ਆਈਟਮਾਂ ਦੇ ਵਿੱਚ ਵੀ ਹਿੱਸਾ ਲੈਣ ਦਾ ਸ਼ੌਕ ਸੀ। ਉਹ ਦੌੜਾਂ ਤੇ ਹਰ ਤਰ੍ਹਾਂ ਦੇ ਖੇਡ ਮੁਕਾਬਲਿਆਂ 'ਚ ਹਿੱਸਾ ਲੈਂਦਾ ਤੇ ਇਸ ਦੌਰਾਨ ਉਸਨੇ ਕੁਝ ਗੁਪਤ ਪ੍ਰਤੀਯੋਗੀ ਵੀ ਨਾਲ ਰੱਖ ਲੈਂਦਾ ਤੇ ਜੱਜਾਂ ਨੂੰ ਵੀ ਰਿਸ਼ਵਤ ਦਿੰਦਾ। ਜਦੋਂ ਨੀਰੋ ਵਿਦੇਸ਼ ਦੀਆਂ ਯਾਤਰਾਵਾਂ ਤੋਂ ਮੁੜਦਾ ਤਾਂ ਇੱਕ ਜੇਤੂ ਦੇ ਰੂਪ ਦੇ ਵਿੱਚ ਰੋਮ ਸ਼ਹਿਰ ਦੇ ਵਿੱਚ ਦਾਖਲ ਹੁੰਦਾ, ਜਿਵੇਂ ਆਪਾਂ ਪਹਿਲਾਂ ਸੁਣਾਇਆ ਸੀ ਕਿ ਕਿਵੇਂ ਉਸਨੇ ਓਲੰਪਿਕ ਜਿੱਤਿਆ, 1800 ਮੈਡਲ ਉਹ ਲੈ ਕੇ ਆਇਆ ਬੱਲੇ ਬੱਲੇ ਕਰਕੇ, ਤੇ ਨੀਰੂ ਦੀ ਬੱਲੇ ਬੱਲੇ ਇਸ ਤਰ੍ਹਾਂ ਹੁੰਦੀ ਜਾਂਦੀ। ਇਹਨਾਂ ਮੂਰਖਾਨਾ ਕਾਰਵਾਈਆਂ ਕਰਕੇ ਰੋਮ ਦੇ ਲੋਕ ਬਹੁਤ ਦੁਖੀ ਸਨ ਤੇ ਪਰ ਉਹ ਕੁਛ ਕਰ ਨਹੀਂ ਸੀ ਸਕਦੇ। ਅੱਧੀ ਅੱਧੀ ਰਾਤ ਤੱਕ ਸ਼ਰਾਬ ਸ਼ਬਾਬ ਕਬਾਬ ਦੀਆਂ ਮਹਿਫਲਾਂ 'ਚੋਂ ਮਸਤ ਰਹਿੰਦਾ ਤੇ ਜਿਸ ਦੌਰਾਨ ਉਹ ਆਪਣੇ ਦੋਸਤਾਂ ਦੇ ਨਾਲ ਗਲੀਆਂ 'ਚ ਨਿਕਲਦਾ, ਜਿਹੜਾ ਵੀ ਉਸਦੇ ਅੱਗੇ ਅੜਦਾ ਉਸ ਨੂੰ ਚੁੱਕ ਕੇ ਨਹਿਰ 'ਚ ਸੁੱਟ ਆਉਂਦਾ, ਗੰਦੇ ਪਾਣੀ ਦੀਆਂ ਨਾਲੀਆਂ 'ਚ ਸੁੱਟ ਆਉਂਦਾ। ਕਈ ਵਾਰ ਉਹ ਝਗੜੇ ਕਰਦੇ, ਕਈ ਵਾਰੀ ਸੱਚਮੁੱਚ ਦੇ ਡਾਕੂਆਂ ਬਦਮਾਸ਼ਾਂ ਨਾਲ ਵੀ ਉਹਦਾ ਝਗੜਾ ਹੁੰਦਾ, ਪਰ ਇਸ ਲਈ ਉਹ ਉਸਨੇ ਆਪਣੇ ਨਾਲ ਕਮਾਂਡੋ ਤੇ ਖਾਸ ਕਰਕੇ ਗਲੈਡੀਏਟਰ ਵੀ ਰੱਖੇ। ਤੇ ਜਿਹੜਾ ਪੈਸਾ ਨੀਰੂ ਆਪਣੀਆਂ ਅਯਾਸ਼ੀਆਂ ਤੇ ਖਰਚਦਾ ਉਸ ਦਾ ਕੋਈ ਹਿਸਾਬ ਕਿਤਾਬ ਨਹੀਂ ਸੀ। ਧਨ ਦਾ ਵਧੇਰੇ ਹਿੱਸਾ ਉਹ ਆਪਣੀਆਂ ਅਯਾਸ਼ੀਆਂ ਤੇ ਫਾਲਤੂ ਦੇ ਵਿਖਾਵਿਆਂ ਤੇ ਤੇ ਆਪਣੀ ਵਾਹ ਵਾਹ ਤੇ ਖੱਟਦਾ ਤੇ ਲੋਕਾਂ ਤੇ ਟੈਕਸ ਤੇ ਟੈਕਸ ਲੱਗਦੇ ਜਾਂਦੇ। ਉਹ ਆਪਣੀਆਂ ਮੌਜ ਮਸਤੀਆਂ ਲਈ ਜਦੋਂ ਕਿਤੇ ਘੁੰਮਣ ਜਾਂਦਾ, ਵੱਡੀ ਸ਼ੋਭਾ ਯਾਤਰਾ ਜਲੂਸ ਦੇ ਦਰਮਿਆਨ ਸ਼ਾਨ ਨਾਲ ਨਿਕਲਦਾ।
ਤੇ ਇਸ ਦੌਰਾਨ ਉਸ ਦੇ ਟੈਂਟਾਂ ਦੇ ਵਿੱਚ ਮਨੋਰੰਜਨ ਦੇ ਕੀਮਤੀ ਵਸੀਲੇ ਉਪਲਬਧ ਹੁੰਦੇ, ਆਰਾਮ ਕਰਨ ਲਈ ਬੈੱਡ ਸਜੇ ਹੁੰਦੇ, ਉਸ ਦੀ ਸਾਂਭ ਸੰਭਾਲ ਲਈ ਸੁੰਦਰ ਲੜਕੀਆਂ ਹੁੰਦੀਆਂ। ਇਹਨਾਂ ਹਸੀਨ ਲੜਕੀਆਂ ਨੂੰ ਟੈਂਟਾਂ ਦੇ ਗੇਟ ਤੇ ਖਲੋ ਕੇ ਵੱਖ-ਵੱਖ ਵਾਹਨਾਂ ਤੇ ਜਾ ਰਹੇ ਨੀਰੂ ਦੇ ਕਾਫਲੇ ਤੇ ਫੁੱਲ ਸੁੱਟਣੇ ਹੁੰਦੇ। ਇਹ ਇਹਨਾਂ ਟੈਂਟਾਂ ਦੇ ਵਿੱਚ ਰੁਕ ਕੇ ਉਹਨਾਂ ਨੂੰ ਆਰਾਮ ਕਰਨ ਦਾ ਸੱਦਾ ਦਿੰਦੀਆਂ। ਜਿਹੜੇ ਜਾਲ ਦੇ ਨਾਲ ਨੀਰੂ ਮੱਛੀਆਂ ਫੜਨ ਦਾ ਸ਼ੌਕ ਪੂਰਾ ਕਰਦਾ, ਉਹ ਜਾਲ ਸੋਨੇ ਦਾ ਬਣਿਆ ਹੋਇਆ ਸੀ ਤੇ ਉਸ ਦੀਆਂ ਰੱਸੀਆਂ ਚਾਂਦੀ ਦੀਆਂ ਜੰਜੀਰਾਂ ਦੇ ਰੂਪ 'ਚ ਬੰਨ੍ਹੀਆਂ ਹੁੰਦੀਆਂ ਸੀ। ਜੇਕਰ ਉਸ ਦੀ ਸ਼ੋਭਾ ਯਾਤਰਾ ਇਟਲੀ ਜਾਂ ਮਿਸਰ ਦੇ ਵਿੱਚੋਂ ਲੰਘਣੀ ਹੁੰਦੀ ਤਾਂ ਆਪਣੀ ਸਾਮਰਾਜੀ ਖੁਸ਼ਹਾਲੀ ਦਾ ਵਿਖਾਵਾ ਉਹ ਇਸ ਤਰ੍ਹਾਂ ਕਰਦਾ ਕਿ ਰਸਤੇ ਦੇ ਵਿੱਚ ਹਜ਼ਾਰਾਂ ਤੋਂ ਵਧੇਰੇ ਮਾਲ ਢੋਣ ਵਾਲੀਆਂ ਖੱਚਰ ਗੱਡੀਆਂ ਹੁੰਦੀਆਂ ਤੇ ਖੱਚਰਾਂ ਦੇ ਖੁਰਾਂ ਤੇ ਚਾਂਦੀ ਜੜੀ ਹੁੰਦੀ ਤੇ ਗੱਡੀਵਾਨਾਂ ਨੇ ਸੁਰਖ ਰੰਗ ਦੇ ਕੀਮਤੀ ਕੱਪੜੇ ਪਾਏ ਹੁੰਦੇ। ਇਹ ਸ਼ੋਭਾ ਯਾਤਰਾ ਦੇ ਵਿੱਚ ਉਸਦੇ ਅਫਰੀਕਨ ਗੁਲਾਮ ਵੀ ਹੁੰਦੇ, ਜਿਨ੍ਹਾਂ ਦੀ ਬਾਂਹ ਤੇ ਕੀਮਤੀ ਬ੍ਰੈਸਲੇਟ ਬੰਨ੍ਹੀ ਹੁੰਦੀ। ਉਹ ਕੀਮਤੀ ਕਾਠੀਆਂ ਵਾਲੇ ਘੋੜਿਆਂ ਤੇ ਸਵਾਰ ਹੁੰਦੇ ਤੇ ਇਸ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪਿਆਦੇ ਵੀ ਸ਼ਾਮਲ ਹੁੰਦੇ। ਨੀਰੂ ਦੇ ਰਾਜਕਾਲ ਦੇ ਵਿੱਚ ਵਾਪਰੀ ਬਹੁਤ ਪ੍ਰਸਿੱਧ ਤੇ ਜ਼ਿਕਰਯੋਗ ਘਟਨਾ ਹੈ ਰੋਮ ਦੇ ਸੜਨ ਦੀ। ਤੇ ਰੋਮ ਦੇ ਵਿੱਚ ਬਹੁਤ ਭਿਆਨਕ ਇੱਕ ਵਾਰੀ ਅੱਗ ਲੱਗ ਗਈ। ਇਸ ਦੇ ਸਿੱਟੇ ਵਜੋਂ ਰੋਮ ਦਾ ਇੱਕ ਬਹੁਤ ਵੱਡਾ ਹਿੱਸਾ ਤਬਾਹ ਹੋ ਗਿਆ। ਉਹਨਾਂ ਵੇਲਿਆਂ 'ਚ ਆਮ ਤੌਰ ਤੇ ਯਕੀਨ ਕੀਤਾ ਗਿਆ ਕਿ ਰੋਮ ਨੂੰ ਅੱਗ ਲਾਉਣ ਤੇ ਤਬਾਹ ਕਰਨ ਦੇ ਪਿੱਛੇ ਵੀ ਬਾਦਸ਼ਾਹ ਨੀਰੂ ਦਾ ਹੀ ਹੱਥ ਹੈ। ਇਹ ਉਸ ਦੀ ਘਟੀਆ ਤੇ ਸੋਚੀ ਸਮਝੀ ਸਾਜ਼ਿਸ਼ ਸੀ ਜੋ ਐਡੀ ਵੱਡੀ ਅੱਗ ਰੋਮ ਦੇ ਵਿੱਚ ਲੱਗੀ। ਪਰ ਹਾਲਾਂਕਿ ਉਸ ਦਾ ਕੋਈ ਦਸਤਾਵੇਜ਼ੀ ਸਬੂਤ ਨਹੀਂ ਸੀ ਜਿਸ ਤੋਂ ਪਤਾ ਲੱਗਦਾ ਹੋਵੇ ਕਿ ਰੋਮ ਦੇ ਵਿੱਚ ਲੋਕਾਂ ਦੇ ਘਰਾਂ ਨੂੰ, ਬਿਲਡਿੰਗਾਂ ਨੂੰ ਅੱਗ ਨੀਰੂ ਦੇ ਹੁਕਮ, ਬਾਦਸ਼ਾਹ ਦੇ ਹੁਕਮ ਤੇ ਲੱਗੀ ਸੀ। ਪਰ ਉਸ ਵੇਲੇ ਦੇ ਕੁਝ ਇਤਿਹਾਸਕਾਰ ਇੰਨਾ ਕੁ ਜ਼ਰੂਰ ਹਿੰਟ ਦਿੰਦੇ ਨੇ ਕਿ ਜਦੋਂ ਇਹ ਅੱਗ ਲੱਗੀ ਤਾਂ ਉਸ ਦੌਰਾਨ ਨੀਰੂ ਦੇ ਮਹਿਲ ਦੇ ਵਿੱਚ ਕੰਮ ਕਰਨ ਵਾਲਾ ਇੱਕ ਨੌਕਰ ਉਸ ਮੌਕੇ ਤੇ ਮੌਜੂਦ ਸੀ ਜਿੱਥੇ ਅੱਗ ਲੱਗੀ। ਇਹ ਅੱਗ ਇੱਕ ਘਰ ਤੋਂ ਦੂਸਰੇ ਘਰ ਵੱਲ ਨੂੰ ਵੱਧਦੀ ਗਈ ਤੇ ਹੌਲੀ-ਹੌਲੀ ਇਸ ਨੇ ਰੋਮ ਸ਼ਹਿਰ ਦੇ ਇੱਕ ਵੱਡੇ ਹਿੱਸੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਇਸ ਵੇਲੇ ਨੀਰੂ ਰੋਮ ਦੇ ਵਿੱਚ ਨਹੀਂ ਸੀ, ਸਗੋਂ ਐਂਟਨੀਅਮ ਦੇ ਵਿੱਚ ਸੀਗਾ ਤੇ ਅੱਗ ਨੇ ਕਈ ਦਿਨਾਂ ਦੇ ਵਿੱਚ ਪੂਰੇ ਰੋਮ ਸ਼ਹਿਰ ਨੂੰ ਬਰਬਾਦ ਕਰ ਦਿੱਤਾ। ਪਰ ਇੱਥੋਂ ਦਾ ਬਾਦਸ਼ਾਹ ਨੀਰੂ ਰੋਮ ਨਹੀਂ ਆਇਆ। ਉਹ ਉਸ ਵਕਤ ਆਪਣੀ ਰਿਹਾਇਸ਼ਗਾਹ ਦੂਰ ਦੁਰਾਡੇ ਦੇ ਇਲਾਕੇ ਐਨੀਟੀਅਮ ਦੇ ਵਿੱਚ ਹੀ ਸੀਗਾ। ਜੇਕਰ ਇਹ ਮੰਨ ਹੀ ਲਿਆ ਜਾਵੇ ਕਿ ਅੱਗ ਲਾਉਣ ਪਿੱਛੇ ਨੀਰੂ ਦਾ ਹੱਥ ਸੀ, ਤਾਂ ਇਹ ਮੰਨਣਾ ਜ਼ਰਾ ਮੁਸ਼ਕਲ ਹੈ ਕਿ ਸਾਰੇ ਰੋਮ ਨੂੰ ਫੂਕਣ ਦੇ ਉਦੇਸ਼ ਨਾਲ ਇਹ ਅੱਗ ਲਗਾਈ ਹੋਵੇਗੀ। ਉਸ ਦਾ ਮਨੋਰਥ ਸੀ ਕਿ ਇੱਕ ਦੋ ਇਮਾਰਤਾਂ ਨੂੰ ਸਾੜਨਾ ਤਾਂ ਹੋ ਸਕਦਾ, ਜੇ ਉਹ ਉਸ ਜ਼ਮੀਨ ਤੇ ਸੀ ਜੋ ਉਸ ਨੂੰ ਆਪਣੇ ਮਹਿਲ ਨਾਲ ਰਲਾ ਕੇ ਉਸ ਮਹਿਲ ਦਾ ਵਿਸਤਾਰ ਕਰਨਾ ਚਾਹੁੰਦਾ। ਭਾਵੇਂ ਕਿ ਕੁਝ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਕਿ ਰੋਮ ਸ਼ਹਿਰ ਦੇ ਵੱਡੇ ਹਿੱਸੇ ਨੂੰ ਤਬਾਹ ਕਰਨ ਦੀ ਯੋਜਨਾ ਸੱਚਮੁੱਚ ਨੀਰੂ ਦੀ ਸੀ, ਕਿਉਂਕਿ ਉਹ ਇਸ ਸ਼ਹਿਰ ਨੂੰ ਨਵੇਂ ਢੰਗ ਨਾਲ ਮੁੜ ਤੋਂ ਉਸਾਰਨਾ ਚਾਹੁੰਦਾ ਸੀ। ਚਲੋ ਜੇ ਇਸ ਉਦੇਸ਼ ਨੂੰ ਹੀ ਮੰਨ ਲਿਆ ਜਾਵੇ ਤਾਂ ਸ਼ਹਿਰ ਦੀ ਪੁਨਰ ਉਸਾਰੀ ਦਾ ਇਹ ਕਿਹੜਾ ਤਰੀਕਾ ਹੋਇਆ? ਕੀ ਇਸ ਵਿੱਚ ਉਹ ਆਪਣੀ ਸ਼ਕਤੀ ਦਾ ਦੁਰਉਪਯੋਗ ਨਾਲ ਆਪਣੀ ਪਰਜਾ ਨੂੰ ਬਰਬਾਦ ਕਰਨ ਦੀ ਵਹਿਸ਼ਤ ਨਹੀਂ ਝਲਕਦੀ?
ਜਦੋਂ ਰੋਮ ਦੀ ਅੱਗ ਅਜੇ ਚੱਲ ਹੀ ਰਹੀ ਸੀ ਤਾਂ ਉਹ ਬਾਦਸ਼ਾਹ ਨੀਰੋ ਐਨੀਡੀਅਮ ਤੋਂ ਵਾਪਸ ਰੋਮ ਆਇਆ। ਰੋਮ ਉਦੋਂ ਵੀ ਅੱਗ ਦੀਆਂ ਲਪਟਾਂ ਦੇ ਵਿੱਚ ਸੜ ਰਿਹਾ ਸੀ, ਹਾਲਾਂਕਿ ਅੱਗ ਪਹਿਲਾਂ ਨਾਲੋਂ ਘਟ ਚੁੱਕੀ ਸੀ। ਉਸਨੇ ਸਮੁੱਚੇ ਸ਼ਹਿਰ ਨੂੰ ਡਰ ਤੇ ਦਹਿਸ਼ਤ ਵਿੱਚ ਵੇਖਿਆ। ਹਜ਼ਾਰਾਂ ਲੋਕ ਮਰ ਚੁੱਕੇ ਸਨ, ਹਜ਼ਾਰਾਂ ਲੋਕ ਸੜਦੇ ਹੋਏ ਘਰਾਂ ਦੇ ਮਲਬੇ ਹੇਠ ਆ ਕੇ ਕੁਚਲੇ ਗਏ ਸਨ। ਸੜੇ ਤੇ ਟੁੱਟੇ ਹੋਏ ਫਰਨੀਚਰ ਦੇ ਢੇਰਾਂ ਨਾਲ ਗਲੀਆਂ ਭਰੀਆਂ ਪਈਆਂ ਸਨ। ਥੱਕੇ ਹਾਰੇ ਉਦਾਸ ਲੋਕ ਅੱਗ ਬੁਝਾਉਣ ਦਾ ਯਤਨ ਕਰ ਰਹੇ ਸਨ ਤੇ ਬਚੇ ਖੁਚੇ ਸਮਾਨ ਨੂੰ ਸੰਭਾਲਣ ਦੇ ਵਿੱਚ ਲੱਗੇ ਹੋਏ ਸਨ। ਚੀਕਾਂ ਮਾਰਦੀਆਂ ਮਾਵਾਂ ਆਪਣੇ ਬੱਚਿਆਂ ਨੂੰ ਲੱਭ ਰਹੀਆਂ ਸਨ। ਲਾਸ਼ਾਂ ਦੇ ਢੇਰ ਸਨ। ਦੁੱਖ ਨਾਲ ਲੱਦੀਆਂ ਔਰਤਾਂ ਮੋਇਆਂ ਦਾ ਸੋਗ ਮਨਾ ਰਹੀਆਂ ਸਨ। ਹਰ ਪਾਸੇ ਵਹਿਣ, ਮਾਸ ਖਾਣ ਵਾਲੀਆਂ ਗਿਰਝਾਂ, ਕਾਵਾਂ ਦੇ ਝੁੰਡ, ਹਵਾਵਾਂ ਦੇ ਗਲ ਲੱਗ ਕੇ ਔਰਤਾਂ ਵਹਿਣ ਪਾ ਰਹੀਆਂ ਸਨ। ਪਰ ਨੀਰੂ ਇਹਨਾਂ ਦ੍ਰਿਸ਼ਾਂ ਦੇ ਵਿੱਚੋਂ ਜਿੰਨੀ ਆਨੰਦ ਲੈ ਰਿਹਾ ਸੀ। ਇਹ ਦ੍ਰਿਸ਼ ਉਸ ਨੂੰ ਕਿਸੇ ਨਾਟਕ ਦਾ ਦ੍ਰਿਸ਼ ਜਾਪ ਰਹੇ ਸਨ। ਫਿਰ ਇਸ ਦੌਰਾਨ ਨੀਰੋ ਇੱਕ ਥੀਏਟਰ ਦੇ ਵਿੱਚ ਗਿਆ, ਕਿਉਂਕਿ ਰੋਮ ਦੇ ਵਿੱਚ ਥੀਏਟਰ ਬਹੁਤ ਜ਼ਿਆਦਾ ਨੇ, ਤੇ ਸਟੇਜ ਤੇ ਉਸਨੇ ਆਪਣਾ ਆਸਣ ਗ੍ਰਹਿਣ ਕੀਤਾ। ਟਰੋਏ ਸ਼ਹਿਰ ਦੇ ਸੜਨ ਦਾ ਇੱਕ ਪ੍ਰਚਲਿਤ ਧੁਨ ਹੈ, ਕਿਉਂਕਿ ਰੋਮ ਦੇ ਨਾਟਕਾਂ ਦੇ ਵਿੱਚ ਇੱਕ ਪਾਰਟ ਆਉਂਦਾ ਹੈ ਜਿਸ ਦੇ ਵਿੱਚ ਟਰੋਏ ਸ਼ਹਿਰ ਸੜਦਾ ਤੇ ਉਸ ਦੌਰਾਨ ਜਦੋਂ ਇਸ ਤਰ੍ਹਾਂ ਦੀਆਂ ਅੱਗਾਂ ਲੱਗਦੀਆਂ ਨੇ, ਇੱਕ ਸੰਗੀਤ ਚੱਲਦਾ ਨਾ, ਜਿਹਨੂੰ ਸੈਡ Song ਕਹਿ ਲਈਏ ਜਾਂ ਕੁਛ ਵੀ। ਤੇ ਇਸ ਦੌਰਾਨ ਇਹ ਕਿਹਾ ਗਿਆ ਕਿ ਸ਼ਹਿਰ ਦੇ ਲੋਕਾਂ ਨੇ ਵਿਸ਼ਵਾਸ ਕਰ ਲਿਆ ਕਿ ਸੱਚਮੁੱਚ ਉਸਨੇ ਅਜਿਹਾ ਕੀਤਾ ਹੋਵੇਗਾ। ਸ਼ਹਿਰ ਦੇ ਲੋਕ ਇਸ ਵਹਿਸ਼ੀ ਬਾਦਸ਼ਾਹ ਦੇ ਅਜਿਹੇ ਅਣਮਨੁੱਖੀ ਵਿਵਹਾਰ ਤੇ ਗੁੱਸੇ ਨਾਲ ਭਰ ਗਏ। ਤੇ ਜਿਸ ਤਰ੍ਹਾਂ ਉਸਨੇ ਉਸ ਸਟੇਜ ਤੇ ਜਾ ਕੇ ਉਹ ਧੁਨ ਵਜਾਉਣੀ ਸ਼ੁਰੂ ਕਰ ਦਿੱਤੀ ਬੰਸਰੀ ਦੀ, ਜਿਹੜੀ ਟਰੋਏ ਸ਼ਹਿਰ ਦੇ ਸੜਨ ਬਾਰੇ ਨਾਟਕਾਂ ਦੇ ਵਿੱਚ ਵਜਾਈ ਜਾਂਦੀ ਹੈ। ਕੁਝ ਲੋਕਾਂ ਨੇ ਇਸ ਗੱਲ ਤੇ ਇਤਿਹਾਸਕਾਰਾਂ ਨੇ ਲਿਖਿਆ ਕਿ ਸ਼ਾਇਦ ਉਹ ਆਪਣੇ ਸਾਹਮਣੇ ਸੱਚਮੁੱਚ ਦਾ ਰੋਮ ਸੜਦਾ ਵੇਖਣਾ ਚਾਹੁੰਦਾ ਸੀ, ਜਿਸ ਕਰਕੇ ਉਸਨੇ ਸਟੇਜ ਤੇ ਆ ਕੇ ਸੜਦੇ ਹੋਏ ਰੋਮ ਦੇ ਸਾਹਮਣੇ ਉਹ ਬੰਸਰੀ ਵਜਾਈ। ਜਾਣੀ ਉਸਨੂੰ ਇਸ ਤਰ੍ਹਾਂ ਦੇ ਖਬਤ ਪੈਦਾ ਹੋ ਗਏ ਸੀ, ਉਹ ਉਸ ਤੋਂ ਆਨੰਦ ਲੈਂਦਾ ਸੀ। ਕਿਉਂਕਿ ਆਪਾਂ ਵੇਖਦੇ ਹੀ ਹਾਂ ਨਾ, ਜਦੋਂ ਜ਼ੁਲਮੀ ਲੋਕ ਹੁੰਦੇ ਨੇ ਲਾਸ਼ਾਂ ਦੇ ਢੇਰਾਂ ਤੇ, ਮਤਲਬ ਉਹਨਾਂ ਨੂੰ ਚੰਗੀ ਲੱਗਦੀ ਹੈ ਮਨੁੱਖੀ ਲਾਸ਼ਾਂ ਦੀ ਬੋ। ਤੇ ਇਹ ਮਤਲਬ ਇਤਿਹਾਸਕਾਰ ਮੰਨਦੇ ਨੇ ਕਿ ਆਪਣੇ ਮਾਂ, ਆਪਣੇ ਭਰਾ ਤੇ ਆਪਣੀ ਪਤਨੀ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਮਾਰਨ ਤੋਂ ਬਾਅਦ ਉਹ ਇੰਨਾ ਵਹਿਸ਼ੀ ਹੋ ਗਿਆ ਸੀ ਕਿ ਉਸਨੂੰ ਲੋਕਾਂ ਦੇ ਮਰਨ ਦਾ ਖਬਤ ਸੀ, ਜਿਵੇਂ ਉਹ ਸੀਰੀਅਲ ਕਿਲਰ ਹੁੰਦੇ ਆ ਨਾ ਉਸ ਟਾਈਪ। ਤੇ ਜਿਸ ਕਰਕੇ ਸੱਚਮੁੱਚ ਸੜਦੇ ਹੋਏ ਰੋਮ ਨੂੰ ਉਹ ਬੰਸਰੀ ਵਜਾ ਕੇ ਇੰਜੋਏ ਕਰ ਰਿਹਾ ਸੀਗਾ। ਪਰ ਇਹ ਵੀ ਹੋ ਸਕਦਾ ਹੈ ਕਿ ਉਸਨੇ ਮਹਿਸੂਸ ਉਸਨੂੰ ਹੋਇਆ ਹੋਵੇ ਕਿ ਉਹ ਪਰਜਾ ਤੋਂ ਬਹੁਤ ਦੂਰ ਹੋ ਗਿਆ, ਉਸਨੇ ਆਪਣਾ ਫਰਜ਼ ਨਿਭਾਉਣ ਦੇ ਵਿੱਚ ਬੜੀ ਦੇਰ ਕਰ ਦਿੱਤੀ ਹੈ। ਉਸਨੇ ਕੁਝ ਅਜਿਹਾ ਕਰਨ ਦੀ ਯੋਜਨਾ ਬਣਾਈ ਹੋਵੇ ਕਿ ਬਾਕੀ ਦੇ ਸ਼ਹਿਰ ਨੂੰ ਬਚਾ ਲਿਆ ਜਾਵੇ, ਲੋਕਾਂ ਨੂੰ ਉਹਨਾਂ ਦੇ ਦੁੱਖਾਂ ਕਸ਼ਟਾਂ ਤੋਂ ਰਾਹਤ ਦਵਾਈ ਜਾਵੇ। ਲੋਕਾਂ ਨੂੰ ਸਥਾਈ ਸ਼ਰਨ ਦੇਣ ਵਾਸਤੇ ਉਸਨੇ ਪਰੇਡ ਗਰਾਊਂਡ ਦੇ ਵਿੱਚ ਵੱਡੀ ਗਿਣਤੀ ਵਿੱਚ ਟੈਂਟ ਲਗਵਾਏ ਤੇ ਲੋਕਾਂ ਨੂੰ ਭੁੱਖਮਰੀ ਤੋਂ ਬਚਾਉਣ ਲਈ ਸ਼ਹਿਰ ਦੇ ਵਿੱਚ ਅਨਾਜ ਮੰਗਵਾਇਆ।
ਉਸਨੇ ਇਹ ਰਾਹਤ ਦੇ ਕਦਮ ਉਠਾਏ, ਪਰ ਬਹੁਤ ਦੇਰ ਨਾਲ ਉਠਾਏ। ਜਾਣੀ ਮਤਲਬ ਬਾਅਦ ਚ ਡਰਾਮਾ ਵੀ ਕੀਤਾ ਲੋਕਾਂ ਦੀ ਰਾਹਤ ਵਾਸਤੇ, ਪਰ ਸ਼ਾਇਦ ਇਹ ਲੋਕਾਂ 'ਚ ਹਮਦਰਦੀ ਪੈਦਾ ਕਰਨ ਲਈ ਉਸਨੇ ਇਹ ਡਰਾਮਾ ਕੀਤਾ ਹੋ ਸਕਦਾ ਅੱਗ ਲੱਗਣ ਦਾ। ਤੇ ਲੋਕਾਂ ਨੇ ਇਸ ਭਿਆਨਕ ਹੋਣੀ ਨੂੰ ਉਸੇ ਮੰਦਭਾਵਨਾ ਦੇ ਸਾਜ਼ਿਸ਼ੀ ਕਾਰਜ ਵਜੋਂ ਉਸ ਦੇ ਨਾਂ ਨਾਲ ਜੋੜ ਦਿੱਤਾ, ਜਿਸ ਕਰਕੇ ਉਹ ਰਹਿੰਦੀ ਦੁਨੀਆ ਤੱਕ ਵਿਸ਼ਵ ਭਰ ਦੇ ਵਿੱਚ ਇੱਕ ਲਾਹਨਤ ਦਾ ਹੱਕਦਾਰ ਬਣ ਗਿਆ। ਸੋ ਇਹ ਸੀ ਦੋਸਤੋ ਪ੍ਰਸੰਗ, ਰੋਮ ਸੜਦਾ ਰਿਹਾ ਤੇ ਨੀਰੂ ਦੀ ਬੰਸਰੀ ਵੱਜਦੀ ਰਹੀ। ਤੇ ਅੱਜ ਆਪਣਾ ਛੇਵਾਂ ਭਾਗ ਸੀਗਾ। ਸਿਹਤ ਅੱਜ ਥੋੜ੍ਹੀ ਜਿਹੀ ਨਸਾਜ਼ ਹੈ, ਸੋ ਇੰਨਾ ਕੁ ਪ੍ਰਵਾਨ ਕਰਿਓ। ਤੇ ਜਿਸ ਦੌਰਾਨ ਇਹ ਦੁਨੀਆ ਦੇ ਜ਼ਾਲਮ ਬਾਦਸ਼ਾਹ ਕਿਸ ਤਰ੍ਹਾਂ ਦੇ ਹੁੰਦੇ ਨੇ, ਇਸ ਦੀ ਇੱਕ ਮਿਸਾਲ ਤੁਹਾਡੇ ਸਾਹਮਣੇ ਹੈ। ਜ਼ੁਲਮ ਦਾ ਸਿਖਰ, ਅੱਧੀ ਦੁਨੀਆ ਦੇ ਮਾਲਕ ਰੋਮਨ ਸਾਮਰਾਜ ਦਾ ਇਹ ਜ਼ੁਲਮੀ ਬਾਦਸ਼ਾਹ, ਜਿਸ ਨੂੰ ਉਸ ਦੀ ਮਾਂ ਨੇ ਇੰਨੇ ਪੇਪੜ ਵੇਲ ਕੇ ਤੇ ਇੰਨਾ ਕੁਛ ਕਰਕੇ ਰੋਮ ਦਾ ਬਾਦਸ਼ਾਹ ਬਣਾਇਆ ਤੇ ਉਸਨੇ ਆਪਣੀ ਮਾਂ ਤੱਕ ਦਾ ਵੀ ਕਤਲ ਕੀਤਾ। ਸੋ ਇਸ ਕਰਕੇ ਦੁਨੀਆ ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਲੋਕ ਨੇ, ਕਿਉਂਕਿ ਸੀਰੀਅਲ ਕਿਲਰ ਆਮ ਵੀ ਹੁੰਦੇ ਨੇ, ਪਰ ਜਦੋਂ ਕੋਈ ਸੀਰੀਅਲ ਕਿਲਰ ਸ਼ਕਤੀਸ਼ਾਲੀ ਹੋ ਜਾਂਦਾ ਹੈ ਨੀਰੂ ਬਾਦਸ਼ਾਹ ਦੀ ਤਰ੍ਹਾਂ, ਉਹ ਅਜਿਹਾ ਕੁਝ ਵੀ ਕਰ ਸਕਦਾ ਹੈ। ਇੱਕ ਬਿਮਾਰੀ ਹੈ ਜੋ ਕਿਸੇ ਵੀ ਇਨਸਾਨ ਨੂੰ, ਕਿਸੇ ਵੀ ਬਾਦਸ਼ਾਹ ਨੂੰ, ਕਿਸੇ ਵੀ ਵਜ਼ੀਰ ਨੂੰ ਹੋ ਸਕਦੀ ਹੈ। ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ 98763 09655 ਤੇ ਤੁਸੀਂ ਮੰਗਵਾ ਸਕਦੇ ਹੋ। 9876309655, 98763 09655 ਆਪਣਾ WhatsApp group number ਹੈ। ਇਸੇ ਹੀ ਨੰਬਰ ਤੇ ਤੁਸੀਂ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਤੇ ਇਸੇ ਹੀ ਨੰਬਰ ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਵੀ ਮੰਗਵਾ ਸਕਦੇ ਹੋ। ਇਹ ਜਿਹੜਾ ਇਤਿਹਾਸ ਵਾਲਾ ਭਾਗ ਹੈ, ਕਿਉਂਕਿ ਆਪਾਂ ਇਤਿਹਾਸ ਦੇ ਬਹੁਤ ਸਾਰੇ ਚੈਪਟਰ ਤੁਹਾਡੇ ਨਾਲ ਸਾਂਝੇ ਕਰਨੇ ਨੇ। ਠੀਕ ਹੈ, ਰਾਜਨੀਤੀ ਦੀਆਂ ਖਬਰਾਂ ਚੱਲਦੀਆਂ ਰਹਿੰਦੀਆਂ ਨੇ, ਸੋ ਇਸ ਕਰਕੇ ਪਲੇਲਿਸਟ ਆਪਾਂ ਇਤਿਹਾਸ ਦੀ ਅਲੱਗ ਬਣਾਈ ਹੈ ਤੇ ਉਸ ਦੇ ਵਿੱਚ ਇਹਦੇ ਸਾਰੇ ਜਿਹੜੇ ਚੈਪਟਰ ਨੇ 6 ਦੇ 6 ਹੀ ਤੁਸੀਂ ਅੱਜ ਵਾਲਾ ਛੇਵਾਂ, ਇੱਕ ਦੋ ਚੈਪਟਰ ਮੇਰੇ ਖਿਆਲ ਹੋਰ ਬਣਨਗੇ ਕਿ ਇਸ ਦਾ ਅਖੀਰ ਕਿਵੇਂ ਹੁੰਦਾ। 30 ਸਾਲ ਦੀ ਉਮਰ ਹੰਢਾ ਸਕਿਆ ਤੇ ਜਿਸ ਦੌਰਾਨ ਤਕਰੀਬਨ 64 ਈਸਵੀ ਤੱਕ ਦਾ ਇਤਿਹਾਸ ਇਸ ਦਾ ਆਪਾਂ ਸਾਂਝਾ ਕਰ ਲਿਆ। ਤੇ ਹਾਲਾਂਕਿ ਜਨਮ ਇਸ ਦਾ ਹੁੰਦਾ ਹੈ ਤਕਰੀਬਨ 37-40 ਈਸਵੀ ਦੇ ਆਸ-ਪਾਸ, ਤੇ ਇੱਕ ਘੱਟ 30 ਸਾਲ ਯਾਨੀ 29 ਸਾਲ ਦੀ ਉਮਰ ਦੇ ਵਿੱਚ 66 ਈਸਵੀ ਦੇ ਵਿੱਚ ਇਹ ਦੁਨੀਆ ਤੋਂ ਚਲਿਆ ਗਿਆ ਸੀ। ਤੇ ਅੱਜ ਈਸਵੀ ਹੈ 2024।
ਹਿਸਾਬ ਲਾ ਲਓ ਕਿ 2000 ਸਾਲ ਪਹਿਲਾਂ ਇਸ ਤਰ੍ਹਾਂ ਦੇ ਬਾਦਸ਼ਾਹ ਸੀ ਤੇ ਉਸ ਵਕਤ ਜਾਣੀ ਇਹਨਾਂ ਦਾ ਕਲਚਰ ਬਹੁਤ ਅਮੀਰ ਸੀ। ਉਸ ਵਕਤ ਦੀਆਂ ਤੁਸੀਂ ਬਿਲਡਿੰਗਾਂ, ਜਿਹੜੇ ਵੀਰ ਇਟਲੀ ਜਾਂ ਰੋਮ ਦੇ ਵਿੱਚ ਵਿਚਰਦੇ ਨੇ, ਉਹਨਾਂ ਦੇ ਮਿਊਜ਼ੀਅਮ ਦੇਖੋ ਆਨਲਾਈਨ ਸਾਰਾ ਕੁਛ। ਉਸ ਵਕਤ ਇਹਨਾਂ ਕੋਲ ਮਤਲਬ ਥੀਏਟਰ ਸੀਗੇ, ਉਸ ਵਕਤ ਇਹਨਾਂ ਕੋਲ ਸਟੀਮ ਬਾਥਰੂਮ ਸੀਗੇ। ਅਸੀਂ ਤਾਂ ਸੁਣਿਆ ਹੀ ਹੋਣਾ ਨਾ ਕਿ 20-30 ਸਾਲ ਪਹਿਲਾਂ। ਸੋ ਬੜਾ ਅਮੀਰ ਕਲਚਰ ਸੀ, ਰੋਮ ਦੇ ਖਾਣੇ, ਰੋਮ ਦੇ ਪਹਿਰਾਵੇ, ਬੜੀ ਇਹਨਾਂ ਦੀ ਵੀ ਰਿਚ ਸੱਭਿਅਤਾ ਰਹੀ ਹੈ ਤੇ ਬੜੇ ਸੋਹਣੇ ਸੁਨੱਖੇ ਮਿਹਨਤੀ ਲੋਕ ਸੀਗੇ। ਖਾਸ ਕਰਕੇ ਇਹਨਾਂ ਦੀਆਂ ਜਿਹੜੀਆਂ ਵਾਈਨ ਨੇ, ਜਿਹੜੀਆਂ ਸ਼ਰਾਬਾਂ ਨੇ, ਅੰਗੂਰਾਂ ਦੀ ਸ਼ਰਾਬ ਤੇ ਵਾਈਨ ਦਾ ਦੇਵਤਾ ਵੀ ਇਹਨਾਂ ਦਾ, ਸ਼ਰਾਬ ਦਾ ਆਪਣਾ ਦੇਵਤਾ ਵੀ ਹੈ। ਆਪਾਂ ਤਾਂ ਸਾਰਾ ਕੁਛ ਹੀ ਧਰਤੀ ਮਾਤਾ ਨੂੰ ਦੇਈ ਜਾਂਦੇ ਹਾਂ, ਸ਼ਰਾਬ ਵੀ ਧਰਤੀ ਮਾਤਾ ਨੂੰ ਦਿੰਦੇ ਹਾਂ। ਮਤਲਬ ਇਹਨਾਂ ਨੇ ਵਾਈਨ ਦਾ ਦੇਵਤਾ ਵੀ ਆਪਣਾ ਅਲੱਗ ਤੋਂ ਬਣਾਇਆ ਹੋਇਆ। ਨਾਂ ਕੀ ਸੀ ਉਹਦਾ? ਬ੍ਰੈਕਸ ਸੀ ਮੇਰੇ ਖਿਆਲ ਨਾਲ, ਸ਼ਰਾਬ ਦਾ ਦੇਵਤਾ। ਸੋ ਇਹ ਸੀ ਜੀ ਰੋਮ ਦਾ ਇਤਿਹਾਸ। ਤੇ ਆਪਣੇ ਪ੍ਰੋਗਰਾਮਾਂ ਦੀ ਜਿਹੜੀ ਲੜੀ ਹੈ ਉਹ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਲਾਈਵ ਪ੍ਰੋਗਰਾਮ ਹੁੰਦਾ। 98763 09655 ਆਪਣਾ WhatsApp group number ਹੈ। ਕਿਸੇ ਵੀਰ ਨੇ ਕੋਈ ਕਾਲ ਕਰਨੀ ਹੈ ਜ਼ਰੂਰੀ ਹੈ ਤਾਂ 2-4 ਮਿੰਟ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਫਿਰ ਜੈ ਹਿੰਦ ਕਹਿਣੀ ਪਵੇਗੀ, ਹੈ ਨਾ।